ਮੈਂ ਭਾਵਨਾ। ਤੁਸੀਂ ਸੋਚ ਰਹੇ ਹੋ ਕਿ ਮਾਰਚ ਦਾ ਮਹੀਨਾ ਆਉਣ ਵਾਲਾ ਹੈ ਤੇ ਗਰਮੀ ਆਉਣ ਵਾਲੀ ਆ, ਪਰ ਇਸ ਤਰ੍ਹਾਂ ਨਹੀਂ ਹੋਵੇਗਾ ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੱਡੀ ਅਪਡੇਟ ਦਿੱਤੀ ਗਈ ਹੈ। ਮੌਸਮ ਵਿਭਾਗ ਨੇ ਇਹ ਦੱਸਿਆ ਹੈ, ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੀ ਆ ਠੰਡ ਵੱਧ ਸਕਦੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਮੀਂਹ ਵੀ ਪੈ ਸਕਦਾ ਹੈ। ਇਸ ਦਾ ਕਾਰਨ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਆ, ਮੀਂਹ ਪੈ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਪੈ ਸਕਦਾ ਹੈ ਤੇ ਜਿਹੜੀ ਆ ਠੰਡ ਜਿਹੜੀ ਆ ਹੋਰ ਵੱਧ ਸਕਦੀ ਆ। ਮਾਰਚ ਦਾ ਮਹੀਨਾ ਆਉਣ ਵਾਲਾ, ਗਰਮੀ ਜਿਹੜੀ ਆ ਹਰ ਵਾਰ ਸ਼ੁਰੂ ਹੋ ਜਾਂਦੀ ਆ, ਪਰ ਇਸ ਵਾਰ ਮਾਰਚ ਦਾ ਮਹੀਨਾ ਜਿਹੜਾ ਵਾ ਉਸ ਦੇ ਵਿੱਚ ਗਰਮੀ ਜਿਹੜੀ ਆ ਉਹ ਲੇਟ ਆਵੇਗੀ। ਮੌਸਮ ਵਿਭਾਗ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ, ਇਹ ਵੀ ਤੁਹਾਨੂੰ ਅਸੀਂ ਸੁਣਾ ਦਿੰਨੇ ਆ। ਮੌਸਮ ਵਿਭਾਗ ਨੇ ਇਹ ਭਵਿੱਖਬਾਣੀ ਕੀਤੀ ਹੈ ਕਿ ਜੇਕਰ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸੋਚ ਰਹੇ ਹੋ ਕਿ ਸੂਰਜ ਦੀ ਲਗਾਤਾਰ ਵੱਧ ਰਹੀ ਗਰਮੀ ਕਾਰਨ ਆਉਣ ਵਾਲੇ ਦਿਨਾਂ 'ਚ ਗਰਮੀ ਜਿਹੜੀ ਹੈ ਦਸਤਕ ਦੇਣ ਵਾਲੀ ਹੈ ਤੇ ਜਾਣ ਲਓ ਕਿ ਗਰਮੀ ਆਉਣ 'ਚ ਸਮਾਂ ਲੱਗੇਗਾ। ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਪਹਾੜਾਂ ਤੇ ਲਗਾਤਾਰ ਮੀਂਹ ਅਤੇ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਅਸਰ ਮੈਦਾਨੀ ਇਲਾਕਿਆਂ ਤੇ ਪੈਣਾ ਯਕੀਨੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੱਚੀ ਅਤੇ ਛੱਬੀ ਫਰਵਰੀ ਨੂੰ ਰਾਜਧਾਨੀ ਵਿੱਚ ਭਾਰੀ ਮੀਂਹ ਪੈ ਸਕਦਾ, ਯਾਨੀ ਕਿ ਅੱਜ ਵੀ ਬੱਦਲ ਜਿਹੜੀ ਆ ਅੱਜ ਵੀ ਯਾਨੀ ਕਿ ਮੀਂਹ ਪੈ ਸਕਦਾ, ਬੱਦਲ ਹੋ ਸਕਦੇ। ਪੰਜਾਬ ਦੇ ਕਈ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਮੀਂਹ ਜਿਹੜਾ ਪੈ ਸਕਦਾ ਹੈ ਤੇ ਸਤਾਈ ਫਰਵਰੀ ਨੂੰ ਵੀ ਹਲਕੀ ਬਾਰਿਸ਼ ਹੋਣ ਦੀ ਜਿਹੜੀ ਉਹਨਾਂ ਦੇ ਵੱਲੋਂ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਰਾਜਧਾਨੀ ਉੱਤਰ ਪ੍ਰਦੇਸ਼ ਤੋਂ ਲੈ ਕੇ ਬਿਹਾਰ ਤੱਕ ਮੀਂਹ ਪੈਣ ਦੀ ਇਹ ਸੰਭਾਵਨਾ ਜਿਹੜੀ ਹੈ ਇਹ ਵੀ ਉਹਨਾਂ ਦੇ ਵੱਲੋਂ ਜਤਾਈ ਗਈ ਹੈ। ਰਾਜਧਾਨੀ ਦੇ ਵਿੱਚ ਸ਼ੁੱਕਰਵਾਰ ਨੂੰ ਘੱਟੋ ਘੱਟ ਤਾਪਮਾਨ ਜਿਹੜਾ ਵਾ ਉਹ ਸੱਤ ਪੁਆਇੰਟ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜੋ ਸੀਜ਼ਨ ਦੇ ਔਸਤ ਨਾਲੋਂ ਚਾਰ ਡਿਗਰੀ ਘੱਟ ਹੈ। ਦੱਸਿਆ ਗਿਆ ਹੈ ਕਿ ਦਿੱਲੀ 'ਚ ਅੰਸ਼ਕ ਤੌਰ ਤੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਹੈ ਅਤੇ ਘੱਟੋ ਘੱਟ ਅਤੇ ਵੱਧ ਤੋਂ ਵੱਧ ਤਾਪਮਾਨ ਕ੍ਰਮਵਾਰ ਅੱਠ ਅਤੇ ਪੱਚੀ ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿਣ ਦੀ ਸੰਭਾਵਨਾ ਹੈ। ਭਾਵੇਂ ਵੱਧ ਤੋਂ ਵੱਧ ਤਾਪਮਾਨ ਪੱਚੀ ਡਿਗਰੀ ਤੱਕ ਚਲਾ ਗਿਆ ਹੈ, ਪਰ ਇੱਥੇ ਤਾਂ ਧਿਆਨ ਦੇਣ ਵਾਲੀ ਗੱਲ ਹੈ ਕਿ ਘੱਟੋ ਘੱਟ ਤਾਪਮਾਨ ਅਜੇ ਵੀ ਅੱਠ ਡਿਗਰੀ ਦੇ ਨੇੜੇ ਆ। ਅਜਿਹੇ 'ਚ ਉੱਤਰ ਭਾਰਤ 'ਚ ਵੀ ਇਸ ਸਮੇਂ ਗੁਲਾਬੀ ਠੰਡ ਵਰਗੀ ਸਥਿਤੀ ਜਿਹੜੀ ਆ ਬਣੀ ਰਹੇਗੀ। ਠੰਡ ਸਵੇਰੇ, ਸ਼ਾਮ ਅਤੇ ਰਾਤ ਨੂੰ ਪੂਰੀ ਤਰ੍ਹਾਂ ਫੈਲ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਠੰਡ ਵਾ ਇਹ ਸਵੇਰੇ ਅਤੇ ਸ਼ਾਮ ਨੂੰ ਹੁੰਦੀ ਆ। ਫਰਵਰੀ ਦੇ ਵਿੱਚ ਯਾਨੀ ਕਿ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਹੈ, ਪਰ ਇਸ ਵਾਰ ਯਾਨੀ ਇਸ ਵਾਰ ਨਹੀਂ ਹੋਇਆ। ਇਸ ਵਾਰ ਠੰਡ ਜਿਹੜੀ ਹੋਰ ਵੱਧ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਪਹਿਲੋਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਫਿਰ ਤੋਂ ਦੁਬਾਰਾ ਇੱਕ ਵਾਰੀ ਧੁੰਦ ਜਿਹੜੀ ਪੈਣੀ ਸ਼ੁਰੂ ਹੋਵੇਗੀ, ਮੀਂਹ ਜਿਹੜਾ ਉਸ ਦੇ ਨਾਲ ਕਿ ਠੰਡ ਜਿਹੜੀ ਆ ਫਿਰ ਵੱਧ ਜਾਵੇਗੀ। ਤੇ ਹੁਣ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੋਰ ਵੱਡੀ ਜਿਹੜੀ ਆ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ 'ਚ ਯਾਨੀ ਕਿ ਮਾਰਚ ਦਾ ਮਹੀਨਾ ਜਦੋਂ ਕਿ ਗਰਮੀ ਹੋ ਜਾਂਦੀ ਹੈ, ਭਰਪੂਰ ਗਰਮੀ ਹੋ ਜਾਂਦੀ ਹੈ, ਤੇ ਹੁਣ ਮਾਰਚ ਦੇ ਮਹੀਨੇ ਤੁਹਾਨੂੰ ਗਰਮੀ ਨਹੀਂ ਠੰਡ ਦਾ ਹੀ ਜਿਹੜਾ ਅਹਿਸਾਸ ਹੋਵੇਗਾ, ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਅਤੇ ਤੇਜ਼ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਵੀ ਮੀਂਹ ਜਿਹੜਾ ਉਹ ਪੈ ਸਕਦਾ ਤੇ ਠੰਡ ਜਿਹੜੀ ਆ ਹੋਰ ਵੱਧ ਸਕਦੀ ਹੈ।